ਸ਼ੰਭੂ ਬੈਰੀਅਲ ਦੇ ਉੱਤੇ ਸਫਾਈ ਨੂੰ ਲੈ ਕੇ ਵੀ ਬੀਬੀਆਂ ਵੱਲੋਂ ਅ, ਸੇਵਾ ਕੀਤੀ ਗਈ। ਚੱਲਦੇ ਫਿਰਦੇ ਹਸਪਤਾਲ ਖੋਲ੍ਹ ਦਿੱਤੇ ਗਏ ਨੇ। ਤੁਸੀਂ ਇਹ ਜਿਹੜਾ ਕਿ ਅ, ਜਿਹੜੀ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਆ, ਇਹ ਵੀ ਜ਼ਰੂਰੀ ਸੀ। ਕੀ ਕਿੰਨੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਬਹੁਤ ਜ਼ਰੂਰੀ ਸੀ ਕਿਉਂਕਿ ਦੇਖੋ ਇੱਥੇ ਬਹਿਣਾ ਸੌਖਾ ਨਹੀਂ ਹੈਗਾ। ਦੇਖੋ, ਇਹ ਪਹਿਲਾਂ ਵੀ ਸ਼ੁਰੂ ਹੋਇਆ ਸੀ, ਪਹਿਲਾਂ ਵੀ ਇਹਨਾਂ ਨੇ ਝੂਠੇ ਵਾਅਦੇ ਕਰਕੇ ਕਿ ਹਾਂ ਅਸੀਂ ਤੁਹਾਨੂੰ ਤੁਹਾਡੇ ਸਾਰੀਆਂ ਮੰਗਾਂ ਦੇਵਾਂਗੇ, ਇਹਨਾਂ ਨੇ ਸਰਕਾਰਾਂ ਨੇ ਝੂਠ ਬੋਲਿਆ। ਅੱਜ ਨਹੀਂ ਯੂਥ ਨੂੰ ਸਮਝ ਆ ਰਿਹਾ ਕਿਉਂਕਿ ਮੇਬੀ ਅਸੀਂ ਪੜ੍ਹਦੇ ਨਹੀਂ, ਇਹਦੇ ਬਾਰੇ ਸਟੱਡੀ ਨਹੀਂ ਕਰਦੇ। ਤੇ ਮੈਨੂੰ ਲੱਗਦਾ ਇਹਦੇ ਬਾਰੇ ਸਭ ਜਿਹੜੇ ਬੈਠੇ ਫੇਸਬੁੱਕ ਜਾਂ ਇੰਸਟਾ ਤੇ ਤੁਸੀਂ ਸਕਰੋਲ ਕਰਦੇ ਰਹਿੰਦੇ ਹੋ, ਰੀਲਾਂ ਐਂਡ ਆਲ ਨੂੰ ਛੱਡ ਕੇ ਤੁਸੀਂ ਇਹਦੇ ਬਾਰੇ ਪੜ੍ਹੋ ਕਿ ਇਹ ਤੋਂ ਤੁਹਾਨੂੰ ਆਉਣ ਵਾਲੇ ਫਿਊਚਰ 'ਚ ਲਾਸ ਕੀ ਹੈ, ਪ੍ਰੋਫਿਟ ਕੀ ਹੈ। ਫਿਰ ਤੁਸੀਂ ਸਾਰੇ ਜਿਹੜੇ ਘਰੇ ਵਿਹਲੇ ਬੈਠੇ ਹੋ, ਤੁਸੀਂ ਕਹਿੰਦੇ ਹੋ ਕਿ ਇੱਥੇ ਵਿਹਲਾ ਕੋਈ ਨਹੀਂ ਹੈ, ਤਾਂ ਤੁਹਾਨੂੰ ਇੱਥੇ ਆਉਣ ਦੀ ਪ੍ਰੇਰਣਾ ਮਿਲੂਗੀ ਕਿ ਅਸੀਂ।
ਇੱਕ ਮਾਚਿਸ ਦੀ ਡੱਬੀ ਹੁੰਦੀ ਹੈ ਰੁਪਈਏ ਦੀ, ਜਿਹੜਾ ਉਹਦਾ ਵੀ ਰੇਟ ਤੈਅ ਕੀਤਾ ਹੁੰਦਾ ਹੈ, ਪਰ ਕਣਕ ਦਾ ਜਾਂ ਝੋਨੇ ਦਾ ਉਹਨਾਂ ਦਾ ਰੇਟ ਤੈਅ ਕਿਉਂ ਨਹੀਂ ਪੱਕੇ ਕੀਤੇ ਜਾਂਦੇ?
ਬਿਲਕੁਲ,
ਕਿਹੜੀ
ਇਹ ਮਜ਼ਾਕ ਨਹੀਂ ਹੈ, ਇਹ ਬਹੁਤ ਹਾਰਡ ਵਰਕ ਕਰਦੇ ਨੇ। ਇਹਨਾਂ ਨੂੰ ਪਤਾ ਹੁੰਦਾ ਇਹਨਾਂ ਦਾ ਕਿੰਨਾ ਖੂਨ ਪਸੀਨਾ ਇੱਕ ਹੋ ਕੇ ਫਿਰ ਖੇਤੀ ਕੀਤੀ ਜਾਂਦੀ ਹੈ।
ਜੇ ਹੁਣ ਕੋਈ ਫਸਲ ਆ, ਠੀਕ ਆ, ਉਹਨਾਂ ਦਾ ਇੱਕ ਮੀ ਜਿਹੜਾ ਪ੍ਰਾਈਜ਼ ਆ, ਠੀਕ ਆ, ਪੱਕਾ ਕਰ ਦਿੱਤਾ, ਆਪਾਂ ਆਪਣੀ ਮਰਜ਼ੀ ਨਾਲ ਕੁਛ ਲੈ ਨਹੀਂ ਸਕਦੇ ਹੈਗੇ, ਠੀਕ ਹੈ। ਜਿਹੜਾ ਗਰੀਬ ਬੰਦਾ ਆ ਉਹ ਤਾਂ ਮਾਰਾ ਗਿਆ, ਜਿਹਦੀ ਔਕਾਤ ਹੀ ਸਿਰਫ ਵੀਹ ਰੁਪਏ ਖਰਚਣ ਦੀ ਆ, ਉਹ ਸੌ ਰੁਪਇਆ ਕਿੱਥੋਂ ਖਰਚ ਲੂਗਾ, ਖੁਦ ਸੋਚਿਓ, ਹੈ ਨਾ। ਅਤੇ ਆਪਾਂ ਨੂੰ ਇਹ ਇਹ ਨਹੀਂ ਸੋਚ ਰਹੇ ਕਿ ਹਾਂ ਇਹਦਾ ਪ੍ਰਭਾਵ ਪੂਰੀ ਦੁਨੀਆ 'ਤੇ ਪਊਗਾ। ਸੋ ਇਹ ਕਿਸੇ ਨੂੰ ਘੱਟ ਨਾ ਸਮਝਣ, ਠੀਕ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਆਈ ਹੋਈ ਆ, ਇਹਨਾਂ ਨੂੰ ਰੋਕ ਲੈਣਗੇ ਇਹ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ, ਜਿੱਥੇ ਕਿ ਅ, ਸ਼ੰਭੂ ਬੈਰੀਅਲ ਦੇ ਉੱਤੇ ਅ, ਨਾਰੀ ਅ, ਦਿਵਸ ਅੱਜ ਮਨਾਇਆ ਗਿਆ ਤੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਅੱਜ ਲਗਾਤਾਰ ਅ, ਜਿੱਥੇ ਕਿ ਜਿੱਥੇ ਅ, ਸ਼ੰਭੂ ਬੈਰੀਅਲ ਦੇ ਉੱਤੇ ਸਫਾਈ ਨੂੰ ਲੈ ਕੇ ਵੀ ਬੀਬੀਆਂ ਵੱਲੋਂ ਅ, ਸੇਵਾ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਸਫਾਈ ਮੁਹਿੰਮ ਵੀ ਅੱਜ ਨਾਰੀ ਦਿਵਸ ਤੇ ਸ਼ੁਰੂ ਕੀਤਾ ਗਿਆ ਤੇ ਚਲਾਇਆ ਗਿਆ, ਤੇ ਗੱਲਬਾਤ ਵੀ ਅ, ਕਰਨ ਦੀ ਕੋਸ਼ਿਸ਼ ਕਰਾਂਗੇ ਬੀਬੀਆਂ ਨਾਲ ਜਿਹੜੀ ਕਿ ਇੱਥੇ ਸਫਾਈ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਕਿੰਨੇ ਦਿਨ ਤੋਂ ਉਹ ਸੇਵਾ ਕਰਦੇ ਆ ਰਹੇ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਅ, ਕੀ ਨਾਮ ਹੈ ਜੀ ਪਹਿਲਾਂ ਤਾਂ?
ਯਾਮਿਆ ਮਾਨ।
ਅ, ਕਿੰਨੇ ਦਿਨ ਤੋਂ ਸੇਵਾ ਕਰਦੇ ਹੋ ਇੱਥੇ?
ਫੋਰਟੀਨਥ ਤੋਂ, ਜਿੱਦਣ ਤੋਂ ਮੋਰਚਾ ਸ਼ੁਰੂ ਹੋਇਆ ਸੀ ਉਹ ਤੋਂ ਅਗਲੇ ਦਿਨ ਤੋਂ।
ਤੇ ਕਿਵੇਂ ਦੇਖਦੇ ਹੋ, ਕੀ ਸੋਚਿਆ ਤੁਸੀਂ ਇਹ ਸਫਾਈ ਮੁਹਿੰਮ ਸ਼ੁਰੂ ਕਰਨ ਦਾ, ਜਿਵੇਂ ਸੋਚਿਆ ਸੀ?
ਦੇਖੋ, ਅਸੀਂ ਇੱਥੇ ਤੇਰਾਂ ਨੂੰ ਮੇਰਾ ਬ੍ਰਦਰ ਆਇਆ ਸੀ, ਫੋਰਟੀਨਥ ਨੂੰ ਅਸੀਂ ਫੈਮਿਲੀ ਸਾਰੀ ਆਈ ਸੀਗੀ ਤੇ ਇੱਥੇ ਕਮੀ ਕੋਈ ਨਹੀਂ ਸੀਗੀ, ਨਾ ਮੈਡੀਕਲ ਇਸ਼ੂ, ਨਾ ਲੰਗਰ ਵੱਲੋਂ ਕੋਈ ਵੀ ਕਮੀ ਨਹੀਂ ਸੀ। ਬਸ ਕਮੀ ਇੱਕ ਸਫਾਈ ਦੀ ਸੀਗੀ ਜੋ ਕਿ ਸਭ ਤੋਂ ਮੇਨ ਹੁੰਦੀ ਹੈ। ਤੇ ਮੈਨੂੰ ਲੱਗਿਆ ਇੱਥੇ ਜਿੰਨੇ ਵੀ ਸਾਰੇ ਬੈਠੇ ਨੇ ਸਾਡੇ ਆਪਣੇ ਹੀ ਨੇ ਤੇ ਸਾਡੇ ਕਰਕੇ ਹੀ ਬੈਠੇ ਨੇ। ਕਿਹਦਾ ਜੀ ਕਰਦਾ ਘਰ ਛੱਡ ਕੇ ਸੜਕਾਂ ਤੇ ਬਹਿ ਜਾਣ? ਤੇ ਮੈਨੂੰ ਲੱਗਿਆ ਜੋ ਅਸੀਂ ਕਰ ਸਕਦੇ ਹਾਂ ਕਿ ਅਸੀਂ ਸਫਾਈ ਦਾ ਕੰਮ ਸਾਂਭਾਂਗੇ ਕਿ ਇਹ ਬਹੁਤ ਜ਼ਰੂਰੀ ਹੈ, ਇਸ ਕਰਕੇ ਅਸੀਂ ਉੱਦਣ ਦੇ ਇੱਥੇ ਰੈਗੂਲਰ ਆਉਂਦੇ ਹਾਂ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਲੁਧਿਆਣੇ ਤੋਂ।
ਲੁਧਿਆਣੇ ਤੋਂ ਰੈਗੂਲਰ ਆ ਰਹੇ ਹੋ?
ਹਾਂਜੀ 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 ਹਾਂਜੀ।
ਤੇ ਜਿਵੇਂ
ਮੀਨਸ ਕਈ ਵਾਰ ਇੱਦਾਂ ਹੋ ਜਾਂਦਾ ਕਿ ਜਿਵੇਂ ਕੰਮ ਆਪਣੇ ਵੀ ਹੋ ਜਾਂਦੇ ਨੇ ਤੇ ਇੱਕ ਅੱਧਾ ਦਿਨ ਸਕਿਪ ਹੋ ਜਾਂਦਾ, ਨਹੀਂ ਤਾਂ ਇੱਧਰ ਜਿੰਨੀ ਵੀ ਸਫਾਈ ਹੁੰਦੀ ਅਸੀਂ ਕਰਦੇ ਹਾਂ।
ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ, ਜੋ ਡਾਕਟਰੀ ਚੱਲਦੇ ਫਿਰਦੇ ਹਸਪਤਾਲ ਖੋਲ੍ਹ ਦਿੱਤੇ ਗਏ ਨੇ। ਤੁਸੀਂ ਇਹ ਜਿਹੜਾ ਕਿ ਅ, ਜਿਹੜੀ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਆ, ਇਹ ਵੀ ਜ਼ਰੂਰੀ ਸੀ। ਕੀ ਕਿੰਨੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਬਹੁਤ ਜ਼ਰੂਰੀ ਸੀ ਕਿਉਂਕਿ ਦੇਖੋ ਇੱਥੇ ਬਹਿਣਾ ਸੌਖਾ ਨਹੀਂ ਹੈਗਾ। ਖਾ ਪੀ ਕੇ ਡਿਸਪੋਜ਼ਲ ਤਾਂ ਉੱਦਾਂ ਵੀ ਤੁਹਾਨੂੰ ਪਤਾ ਯੂਟੀਲਾਈਜ਼ ਨਹੀਂ ਹੁੰਦਾ ਜਦ ਤੱਕ ਇਹਨੂੰ ਚੱਕੋ ਨਾ, ਤੇ ਇਹਦੇ ਨਾਲ ਫਿਰ ਬਿਮਾਰੀਆਂ ਫੈਲਦੀਆਂ, ਫਿਰ ਉਹੀ ਕੰਮ ਵਧਣਾ ਹੀ ਤਾਂ ਨਾਲ ਸਾਥ ਦੇਣਾ ਕਿ ਅੱਗੇ ਤੱਕ ਜਾਣ, ਨਾ ਕਿ ਇਹ ਪਿੱਛੇ ਨੂੰ ਜਾਣ।
ਹੂੰ
ਇਸ ਕਰਕੇ ਮੈਨੂੰ ਲੱਗਿਆ ਕਿ ਸਫਾਈ ਬਹੁਤ ਜ਼ਰੂਰੀ ਹੈ। ਡਿਸਪੋਜ਼ਲ ਵਗੈਰਾ ਜਿੰਨਾ ਵੀ ਅਸੀਂ ਚੱਕ ਸਕੇ, ਜਿੰਨਾ ਵੀ ਅਸੀਂ ਮੀਨਸ ਗਾਰਬੇਜ ਇਕੱਠਾ ਕਰ ਸਕਦੇ ਹਾਂ, ਅਸੀਂ ਉਨਾ ਕਰ ਲੈਂਦੇ ਹਾਂ।
ਕਿਸਾਨਾਂ ਦੀਆਂ ਮੰਗਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਐਮਐਸਪੀ ਦੀ ਮੰਗ ਹੋਵੇ, ਡਾਕਟਰ ਸਵਾਮੀਨਾਥਨ, ਕਿਵੇਂ ਦੇਖਦੇ ਹੋ?
ਕਿਸਾਨਾਂ ਐਮਐਸਪੀ ਐਗਜ਼ੈਕਟਲੀ ਦੇਖੋ, ਇਹ ਪਹਿਲਾਂ ਵੀ ਸ਼ੁਰੂ ਹੋਇਆ ਸੀ। ਪਹਿਲਾਂ ਵੀ ਇਹਨਾਂ ਨੇ ਝੂਠੇ ਵਾਅਦੇ ਕਰਕੇ ਕਿ ਹਾਂ ਅਸੀਂ ਤੁਹਾਨੂੰ ਤੁਹਾਡੇ ਸਾਰੀਆਂ ਮੰਗਾਂ ਦੇਵਾਂਗੇ, ਇਹਨਾਂ ਨੇ ਸਰਕਾਰਾਂ ਨੇ ਝੂਠ ਬੋਲਿਆ। ਇਸ ਵਾਰ ਵੀ ਉਹੀ ਕਰ ਰਹੇ ਨੇ, ਬਟ ਜੇ ਤੇ ਇਸ ਵਾਰ ਹੋਣੀ ਹੈ, ਜ਼ਰੂਰੀ ਹੈ। ਅੱਜ ਨਹੀਂ ਯੂਥ ਨੂੰ ਸਮਝ ਆ ਰਿਹਾ, ਕਿਉਂਕਿ ਮੇਬੀ ਅਸੀਂ ਪੜ੍ਹਦੇ ਨਹੀਂ, ਇਹਦੇ ਬਾਰੇ ਸਟੱਡੀ ਨਹੀਂ ਕਰਦੇ। ਤੇ ਮੈਨੂੰ ਲੱਗਦਾ ਇਹਦੇ ਬਾਰੇ ਸਭ ਜਿਹੜੇ ਬੈਠੇ ਫੇਸਬੁੱਕ ਜਾਂ ਇੰਸਟਾ ਤੇ ਤੁਸੀਂ ਸਕਰੋਲ ਕਰਦੇ ਰਹਿੰਦੇ ਹੋ, ਰੀਲਾਂ ਐਂਡ ਆਲ ਨੂੰ ਛੱਡ ਕੇ ਤੁਸੀਂ ਇਹਦੇ ਬਾਰੇ ਪੜ੍ਹੋ ਕਿ ਇਹ ਤੋਂ ਤੁਹਾਨੂੰ ਆਉਣ ਵਾਲੇ ਫਿਊਚਰ 'ਚ ਲਾਸ ਕੀ ਹੈ, ਪ੍ਰੋਫਿਟ ਕੀ ਹੈ। ਫਿਰ ਤੁਸੀਂ ਸਾਰੇ ਜਿਹੜੇ ਘਰੇ ਵਿਹਲੇ ਬੈਠੇ ਹੋ, ਤੁਸੀਂ ਕਹਿੰਦੇ ਹੋ ਕਿ ਇੱਥੇ ਵਿਹਲਾ ਕੋਈ ਨਹੀਂ ਹੈ, ਤਾਂ ਤੁਹਾਨੂੰ ਇੱਥੇ ਆਉਣ ਦੀ ਪ੍ਰੇਰਣਾ ਮਿਲੂਗੀ ਕਿ ਅਸੀਂ ਇੱਥੇ ਜਾਣਾ ਕਿਉਂ ਹੈ। ਔਰ ਇਹ ਗਲਤ ਹੈ ਜੋ ਵੀ
ਕਿਸਾਨਾਂ ਦਾ ਕਹਿਣਾ ਕਿ ਇੱਕ ਮਾਚਸ ਦੀ ਡੱਬੀ ਹੁੰਦੀ ਹੈ ਰੁਪਈਏ ਦੀ, ਜਿਹੜਾ ਉਹਦਾ ਵੀ ਰੇਟ ਤੈਅ ਕੀਤਾ ਹੁੰਦਾ ਹੈ, ਪਰ ਕਣਕ ਦਾ ਜਾਂ ਝੋਨੇ ਦਾ ਉਹਨਾਂ ਦਾ ਰੇਟ ਤੈਅ ਕਿਉਂ ਨਹੀਂ ਪੱਕੇ ਕੀਤੇ ਜਾਂਦੇ? ਕਿ ਜਿਹੜੀ ਐਮਐਸਪੀ ਉਹਨਾਂ ਨੂੰ ਉੱਤੇ ਚਾਹੀਦਾ ਕਿ ਐਮਐਸਪੀ ਤਹਿਤ ਇੱਕ ਰੇਟ ਤੈਅ ਕੀਤਾ ਜਾਵੇ ਉਹਨਾਂ ਦੇ ਫਸਲਾਂ ਦਾ, ਤਾਂ ਹੀ ਕਿਸਾਨ ਖੁਸ਼ਹਾਲ ਹੋ ਸਕਦਾ।
ਦੇਖੋ, ਇਹ ਇੱਕ ਬਹਿ ਕੇ ਐਮਐਸਪੀ, ਉਹ ਜਿਵੇਂ ਕਹਿ ਦਿੰਦੇ ਨੇ ਕਿ ਇੱਕ ਮਿਨੀਮਮ ਸਪੋਰਟ ਪ੍ਰਾਈਸ ਤੁਹਾਨੂੰ ਦੇ ਦਿੱਤਾ ਜਾਂਦਾ ਹੈ ਨਾ, ਇਹ ਮਜ਼ਾਕ ਨਹੀਂ ਹੈ। ਇਹ ਬਹੁਤ ਹਾਰਡ ਵਰਕ ਕਰਦੇ ਨੇ, ਇਹਨਾਂ ਨੂੰ ਪਤਾ ਹੁੰਦਾ ਇਹਨਾਂ ਦਾ ਕਿੰਨਾ ਖੂਨ ਪਸੀਨਾ ਇੱਕ ਹੋ ਕੇ ਫਿਰ ਖੇਤੀ ਕੀਤੀ ਜਾਂਦੀ ਹੈ। ਤੇ ਜੇ ਉਹਨਾਂ ਨੂੰ ਲੱਗ ਰਿਹਾ ਕਿ ਹਾਂ ਸਾਨੂੰ ਜਿੰਨਾ ਵੀ ਐਮਐਸਪੀ ਇਸ਼ੂ ਕਰ ਰਹੇ ਨੇ ਸਾਡੇ ਲਈ ਵੈਲਿਡ ਨਹੀਂ ਹੈ, ਸਾਨੂੰ ਆਪਣੇ ਜੇ ਅਸੀਂ ਆਪਣੇ ਤਰੀਕੇ ਨਾਲ ਚੱਲਾਂਗੇ ਸਾਨੂੰ ਉਹ ਜ਼ਿਆਦਾ ਜ਼ਰੂਰੀ ਹੈ, ਤੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਉਹ ਅੰਡਰਸਟੈਂਡ ਕਰਕੇ ਇਹਨਾਂ ਨੂੰ ਇਹਨਾਂ ਦੇ ਹੱਕ ਦੇਣੇ ਚਾਹੀਦੇ ਨੇ। ਔਰ ਬਾਕੀ ਜਦ ਤੱਕ ਮੋਰਚਾ ਚੱਲੇਗਾ ਅਸੀਂ ਨਾਲ ਰਵਾਂਗੇ, ਜਦ ਤੱਕ ਵੀ ਚੱਲੇਗਾ ਨਾਲ ਰਵਾਂਗੇ, ਪਿੱਛੇ ਹਟਣ ਵਾਲੇ ਹੈ ਨਹੀਂ। ਬਾਕੀ ਗਵਰਨਮੈਂਟ ਕੀ ਕਰ ਰਹੀ ਹੈ ਉਹਨਾਂ ਨੂੰ ਸਭ ਪਤਾ, ਗਲਤ ਹੈ ਤਾਂ ਹੀ ਲੁਕੇ ਫਿਰਦੇ ਨੇ, ਨਹੀਂ ਤਾਂ ਬਹਿ ਕੇ ਅੱਜ ਮੀਟਿੰਗ ਹੋ ਗਈ, ਕੱਲ੍ਹ ਮੀਟਿੰਗ ਹੋ ਗਈ, ਮੀਟਿੰਗ ਹੀ ਕਰੀ ਜਾਂਦੇ ਨੇ, ਰਿਜ਼ਲਟ ਕੁਛ ਨਹੀਂ ਨਿਕਲ ਰਿਹਾ।
ਲਗਾਤਾਰ ਜਿੱਥੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਬੀਬੀਆਂ ਵੱਲੋਂ ਵੀ ਅੱਜ ਨਾਰੀ ਦਿਵਸ ਤੇ ਰੋਸ ਪ੍ਰਦਰਸ਼ਨ ਕਰਨ ਲਈ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨ ਲਈ ਇੱਥੇ ਪਹੁੰਚੇ ਸਨ। ਉੱਥੇ ਤੁਸੀਂ ਦੱਸ ਸਕਦੇ ਹੋ ਕਿ ਜਿਹੜੀ ਕਿ ਸ਼ੰਭੂ ਬੈਰੀਅਲ ਦੇ ਉੱਤੇ ਵੀ ਜਿਹੜੇ ਕਿ ਬੀਬੀਆਂ ਵੱਲੋਂ ਲਗਾਤਾਰ ਜਦੋਂ ਤੋਂ ਸੰਘਰਸ਼ ਆ ਰਿਹਾ ਤੇ ਸਫਾਈ ਨੂੰ ਵੀ ਪਹਿਲ ਦਿੱਤੀ ਜਾ ਰਹੀ ਹੈ, ਕਿਉਂਕਿ ਸਫਾਈ ਜਿਹੜਾ ਕਿ ਪਲਾਸਟਿਕ ਦੇ ਚਲੋ ਕਿ ਗਲਾਸ ਜਾਂ ਹੋਰ ਚੀਜ਼ਾਂ ਨੇ, ਉਹ ਪਲਾਸਟਿਕ ਗਲਦਾ ਨਹੀਂ, ਧਰਤੀ ਦੇ ਵਿੱਚ ਨਹੀਂ ਗਲਦਾ, ਜਿਸ ਨਾਲ ਵਾਤਾਵਰਨ ਵੀ ਦੂਸ਼ਿਤ ਹੁੰਦਾ ਹੈ। ਤੇ ਉੱਥੇ ਹੀ ਗੱਲਬਾਤ ਵੀ ਕਰਾਂਗੇ, ਬੀਬੀ ਹੋਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੀ ਕਹਿਣਾ? ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੁਸਕਾਨ ਆ।
ਕਿਵੇਂ ਦੇਖਦੇ ਹੋ ਅੱਜ ਸਫਾਈ ਮੁਹਿੰਮ ਸ਼ੁਰੂ ਕੀਤੀ ਹੈ ਨਾਰੀ ਦਿਵਸ ਤੇ? ਅੱਜ ਨਾਰੀ ਦਿਵਸ ਮਨਾਇਆ ਜਾ ਰਿਹਾ ਪੂਰੇ ਦੇਸ਼ ਭਰ ਦੇ ਨਾਰੀ ਦੀ ਕਹਿੰਦੇ ਨਾਰੀ ਦਿਵਸ ਹੀ ਮਨਾਇਆ ਜਾਂਦਾ ਜਦੋਂ ਨਾਰੀ ਦਾ ਸਤਿਕਾਰ ਤੇ ਆਪਦਾ ਦਿੱਤਾ ਜਾਂਦਾ, ਕਿ ਕਾਗਜ਼ਾਂ ਤੱਕ ਕਰਿਆ, ਕਿਵੇਂ ਦੇਖਦੇ ਹੋ?
ਨਹੀਂ, ਐਕਚੁਅਲ 'ਚ ਪਤਾ ਕੀ ਗੱਲ ਆ, ਇਹ ਤਾਂ ਅੱਜ ਕੱਲ੍ਹ ਦੇਖੋ ਇੱਕ ਫੂਫਾ ਬਹੁਤ ਹੋ ਗਿਆ ਹਨਾ। ਵੂਮਨਸ ਡੇ ਜਿੱਦਾਂ ਮਨਾਉਣਾ ਚਾਹੀਦਾ, ਅੱਜ ਦੇਖਿਆ ਕਿ ਇੱਥੇ ਵਧੀਆ ਤਰ੍ਹਾਂ ਵੂਮਨਸ ਡੇ ਮਨਾਇਆ ਗਿਆ ਹੈ, ਠੀਕ ਹੈ, ਨਾਰੀ ਦਿਵਸ ਜਿਹਨੂੰ ਆਪਾਂ ਕਹਿੰਦੇ ਆ ਮਨਾਇਆ ਗਿਆ ਆ। ਔਰ ਈਵਨ ਇੱਥੇ ਸਪੀਚ ਸੁਣ ਕੇ ਇੰਨਾ ਅੱਛਾ ਲੱਗਾ ਜਿੰਨਾ ਉਹਨਾਂ ਨੇ ਵੂਮਨਸ ਨੂੰ ਸਤਿਕਾਰ ਦਿੱਤਾ ਆ, ਜਿੰਨੀ ਰਿਸਪੈਕਟ ਦਿੱਤੀ ਆ, I don't think so ਕਿ ਕੋਈ ਇੰਨਾ ਦਿੰਦਾ ਆ, ਠੀਕ ਆ। ਉੱਤੋਂ ਉੱਤੋਂ ਮਨ ਬਹੁਤ ਗੱਲਾਂ ਕਹਿੰਦੇ ਆ, ਠੀਕ ਆ, ਕਰਦਾ ਕੋਈ ਨਹੀਂ ਹੈਗਾ। ਤੁਹਾਨੂੰ ਪਤਾ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਹੈਗਾ। ਪਰ ਆਪਾਂ ਅਸੀਂ ਇੱਥੇ ਆਏ ਆ, ਅਸੀਂ ਨਾ ਸਪੀਚ ਸੁਣੀ ਆ, ਆਗੂਆਂ ਦੀ ਸਪੀਚ ਸੁਣੀ ਆ, ਬਹੁਤ ਚੰਗਾ ਲੱਗਾ ਆ। ਉਹਨਾਂ ਨੇ ਬਹੁਤ ਰਿਸਪੈਕਟ ਦਿੱਤੀ ਆ, ਠੀਕ ਆ, ਉਹਨਾਂ ਨੇ ਲੇਡੀਜ਼ ਨੂੰ ਬਹੁਤ ਅੱਗੇ ਰੱਖਿਆ ਆ, ਠੀਕ ਆ, ਅੱਗੇ ਰੱਖਣ ਦੀ ਹੋਰ ਵੀ ਗੱਲ ਕੀਤੀ ਆ, ਬਹੁਤ ਸੁਣ ਕੇ ਚੰਗਾ ਲੱਗਿਆ। ਤੇ ਉਹਨਾਂ ਨੂੰ
ਨਾਰੀ ਦੀ ਗੱਲ ਕਰੀਏ, ਨਾਰੀ ਪਰਿਵਾਰ ਤੋਂ ਲੈ ਕੇ ਪੂਰਾ ਸਾਥ ਦਿੰਦੀ ਆ ਮਰਦ ਦਾ, ਕਿਵੇਂ ਦੇਖਦੇ ਹੋ?
ਮੈਂ ਖੁਦ
ਮਾਂ ਦੇ ਰੂਪ ਦੇ ਵਿੱਚ ਨਾਰੀ, ਭੈਣ ਦੇ ਰੂਪ ਦੇ ਵਿੱਚ ਨਾਰੀ, ਪਤਨੀ ਦੇ ਰੂਪ ਦੇ ਵਿੱਚ ਨਾਰੀ, ਕਿਵੇਂ ਦੇਖਦੇ ਹੋ ਕਿ ਨਾਰੀ ਦਾ ਰੋਲ ਸਾਰੇ ਅ, ਅ, ਜੇਕਰ ਕਰੇ ਸਾਰੇ ਰੋਲ ਅਦਾ ਕੀਤੇ ਜਾਂਦੇ ਨੇ, ਕੀ ਕਿਵੇਂ ਦੇਖਦੇ ਹੋ?
ਦੇਖੋ, ਜਿੱਦਾਂ ਅੱਜ ਕੱਲ੍ਹ ਵੈਸਟਰਨ ਏਰਾ ਆ, ਠੀਕ ਆ, ਤੁਹਾਨੂੰ ਜਿੱਦਾਂ ਵੀ ਪਤਾ ਆ, ਮੈਂ ਵੀ ਮੈਰਿਡ ਆ, ਮੇਰਾ ਇੱਕ ਬੇਬੀ ਵੀ ਆ, ਠੀਕ ਹੈ। ਮੈਂ ਘਰ ਵੀ ਸਾਂਭਦੀ ਆ, ਮੈਂ ਉਰੇ ਆ ਕੇ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਆ, ਠੀਕ ਆ।
ਹੂੰ ਹੂੰ
ਮੈਂ ਇਹ ਕਹਿਣਾ ਚਾਹੂੰਗੀ ਕਿ ਦੇਖੋ, ਕੁੜੀ ਕੀ ਨਹੀਂ ਕਰ ਸਕਦੀ? ਸਭ ਕੁਛ ਕਰ ਸਕਦੀ ਆ, ਹੈ ਨਾ। ਉਹਦੇ ਹੱਥ 'ਚ ਇਹੋ ਜਿਹੀ ਪਾਵਰ ਆ ਕਿ ਉਹ ਕਿੱਥੇ ਬੰਦਾ ਕਿੱਥੇ ਖੜ੍ਹਾ ਅਤੇ ਕਿੱਥੇ ਲੈ ਕੇ ਜਾ ਸਕਦੀ ਆ।
ਹੂੰ ਹੂੰ ਹੂੰ
ਸਮਝ ਰਹੇ ਹੋ ਇਹ ਚੀਜ਼ ਨੂੰ ਕਿ ਆਪਾਂ ਜਿੰਨਾ ਬੰਦੇ ਇੱਥੇ ਸਾਥ ਦੇ ਰਹੇ, ਜਿੰਨਾ ਬੰਦੇ ਇੱਥੇ ਯੋਗਦਾਨ ਦੇ ਰਹੇ, ਮੈਨੂੰ ਲੱਗਦਾ ਲੇਡੀਜ਼ ਨੂੰ ਵੀ ਦੇਣਾ ਚਾਹੀਦਾ ਆ, ਠੀਕ ਹੈ। ਕਰਨ ਨੂੰ ਆਪਾਂ ਵੀ ਸਭ ਕੁਛ ਕਰ ਸਕਦੇ ਹਾਂ। ਅੱਜ ਕੱਲ੍ਹ ਸਾਰੇ ਪੜ੍ਹੇ ਲਿਖੇ ਆ, ਠੀਕ ਆ, ਯੋਗਦਾਨ ਸਾਰੇ ਦੇ ਸਕਦੇ ਆ।
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਇਹ ਲੜਾਈ ਆ ਹਰ ਵਰਗ ਦੀ ਆ, ਕਿਉਂਕਿ ਵੱਡੇ ਮਾਲ ਖੁੱਲ੍ਹ ਗਏ ਨੇ ਸ਼ਹਿਰਾਂ ਦੇ ਵਿੱਚ, ਕਿ ਜੇਕਰ ਅ, ਕਿਸਾਨ ਨੂੰ ਮਾਰ ਪਊਗੀ ਤਾਂ ਮ- ਛੋਟੇ ਦੁਕਾਨਦਾਰਾਂ ਨੂੰ ਮਾਰ ਪਊਗੀ।
ਬਿਲਕੁਲ ਪਊਗੀ ਜੀ, ਬਿਲਕੁਲ, ਕਿਉਂ ਨਹੀਂ ਪਊਗੀ? ਹੁਣ ਇੱਕ ਗੱਲ ਦੇਖੋ, ਜੇ ਹੁਣ ਕੋਈ ਫਸਲ ਆ, ਠੀਕ ਆ, ਉਹਨਾਂ ਦਾ ਇੱਕ ਮਹੀਨ ਜਿਹੜਾ ਪ੍ਰਾਈਜ਼ ਆ, ਠੀਕ ਆ, ਪੱਕਾ ਕਰ ਦਿੱਤਾ। ਆਪਾਂ ਆਪਣੀ ਮਰਜ਼ੀ ਨਾਲ ਕੁਛ ਲੈ ਨਹੀਂ ਸਕਦੇ ਹੈਗੇ, ਠੀਕ ਹੈ। ਜਿਹੜਾ ਗਰੀਬ ਬੰਦਾ ਆ ਉਹ ਤਾਂ ਮਾਰਾ ਗਿਆ। ਜਿਹਦੀ ਔਕਾਤ ਹੀ ਸਿਰਫ ਵੀਹ ਰੁਪਏ ਖਰਚਣ ਦੀ ਆ, ਸੌ ਰੁਪਇਆ ਕਿੱਥੋਂ ਖਰਚ ਲੂਗਾ? ਖੁਦ ਸੋਚਿਓ, ਹੈ ਨਾ। ਅਤੇ ਆਪਾਂ ਨੂੰ ਇਹ ਇਹ ਨਹੀਂ ਸੋਚ ਰਹੇ ਕਿ ਹਾਂ ਇਹਦਾ ਪ੍ਰਭਾਵ ਪੂਰੀ ਦੁਨੀਆ 'ਤੇ ਪਊਗਾ, ਠੀਕ ਹੈ। ਇਹ ਸਿਰਫ ਆਪਣਾ ਸੋਚ ਰਹੇ, ਇਹ ਗਲਤ ਗੱਲ ਆ, ਠੀਕ ਹੈ। ਇਹਨਾਂ ਨੂੰ ਪੂਰੀ ਦੁਨੀਆ ਗਰੀਬਾਂ ਦਾ ਸੋਚਣਾ ਚਾਹੀਦਾ ਆ, ਠੀਕ ਆ। ਬਾਕੀ ਦੇਖੋ, ਹੁਣ ਇਹ ਸਾਰੇ ਤਾਂ ਤੰਗ ਹੋ ਹੀ ਰਹੇ ਆ।
ਹਰਿਆਣਾ ਸਰਕਾਰ ਦੀ ਜਿਵੇਂ ਕਾਰਗੁਜ਼ਾਰੀ ਦੇ ਬਾਰਡਰ ਬਣਾ ਦਿੱਤਾ ਗਿਆ, ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ, ਕਿਵੇਂ?
ਹਾਂਜੀ, ਮੈਨੂੰ ਤਾਂ ਇੰਨਾ ਦੁੱਖ ਲੱਗਾ, ਮਤਲਬ ਟੀ ਵੀ ਦੇ ਵਿੱਚ ਦਿਖਾ ਰਹੇ ਸੀ ਕਿ ਬਾਰਡਰ ਤੋੜ ਤੋੜ ਦਿੱਤੇ ਗਏ ਆ। ਮੈਂ ਬੜੀ ਖੁਸ਼ ਹੋ ਗਈ। ਮੈਂ ਨੈਕਸਟ ਡੇ ਇੱਥੇ ਆਈ, ਮੈਂ ਕਿਹਾ ਮੈਂ ਦੇਖ ਕੇ ਆਵਾਂ, ਕੋਈ ਬਾਰਡਰ ਨਹੀਂ ਟੁੱਟਾ ਸੀ, ਕੋਈ ਕੁਛ ਨਹੀਂ, ਫੇਕ ਨਿਊਜ਼ ਦਿਖਾ ਰਹੇ ਸੀਗੇ। ਮੈਨੂੰ ਇੱਕ ਗੱਲ ਦੱਸੋ, ਪੰਜਾਬ ਅਲੱਗ ਆ ਇੰਡੀਆ ਤੋਂ? ਬਿਲਕੁਲ ਅਲੱਗ ਨਹੀਂ ਹੈਗਾ, ਇਸੇ ਦੀ ਇਸੇ ਦੇਸ਼ ਦਾ ਹਿੱਸਾ ਆ। ਈਵਨ ਪੰਜਾਬ ਸਭ ਤੋਂ ਸਟਰੋਂਗ ਆ, ਠੀਕ ਹੈ। ਪੰਜਾਬ ਦੇ ਸਿਰ 'ਤੇ ਸਾਰੇ ਹੀ ਚੱਲਦਾ, ਪੂਰਾ ਇੰਡੀਆ ਚੱਲਦਾ ਆ, ਠੀਕ ਹੈ। ਸਭ ਨੂੰ ਪਤਾ, ਮੋਦੀ ਨੂੰ ਵੀ ਪਤਾ ਆ, ਠੀਕ ਆ। ਕੀ ਕਰ ਲੂਗਾ ਇਹ ਬਾਰਡਰ ਬਣਾ ਕੇ? ਟੁੱਟਣਗੇ ਨਹੀਂ ਇਹ? ਬਿਲਕੁਲ ਟੁੱਟ ਸਕਦੇ ਆ, ਹੈ ਨਾ। ਸੋ ਇਹ ਕਿਸੇ ਨੂੰ ਘੱਟ ਨਾ ਸਮਝਣ, ਠੀਕ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਆਈ ਹੋਈ ਆ, ਇਹਨਾਂ ਨੂੰ ਰੋਕ ਲੈਣਗੇ ਇਹ? ਕੋਈ ਨਹੀਂ, ਕੌਣ ਰੋਕ ਲੂਗਾ ਦੱਸੋ? ਕੋਈ ਨਹੀਂ ਰੋਕ ਸਕਦਾ ਹੈਗਾ। ਜਾਣਗੇ, ਅੱਗੇ ਜਾਣਗੇ, ਜਿੱਤ ਕੇ ਆਣਗੇ, ਠੀਕ ਆ। ਰੋਕ ਕੇ ਦਿਖਾ ਲੈਣ ਜਿਹਨਾਂ 'ਚ ਹਿੰਮਤ ਆ।
ਇਸੇ ਇਸੇ ਤਰ੍ਹਾਂ ਸਾਥ ਦੋਗੇ ਤੁਸੀਂ?
ਬਿਲਕੁਲ, ਮੈਂ ਅਸੀਂ ਸ਼ੁਰੂ ਤੋਂ ਨਾਲ ਨੇ, ਐਂਡ ਤੱਕ ਨਾਲ ਜਾਵਾਂਗੇ।
ਹਾਂ, ਜਿੱਥੇ ਦੇਖ ਸਕਦੇ ਹੋ ਕਿ ਬੀਬੀਆਂ ਵੱਲੋਂ ਅ, ਸ਼ੰਭੂ ਬੈਰੀਅਲ ਦੇ ਉੱਤੇ ਸਫਾਈ ਮੁਹਿੰਮ ਕਰਕੇ ਸਫਾਈ ਮਨਾਈ ਅ, ਕੀਤੀ ਜਾ ਰਹੀ ਸੀ ਤਾਂ ਜੋ ਅ, ਕਿਸਾਨਾਂ ਨੂੰ ਕਿਸੇ ਕਿਸੇ ਦੀ ਦਿੱਕ- ਦਿੱਕਤ ਨਾ ਆਵੇ, ਕਿਉਂਕਿ ਜਿਹੜਾ ਪਲਾਸਟਿਕ ਆ, ਪਲਾਸਟਿਕ ਗਲਦਾ ਨਹੀਂ। ਉਸ ਨੂੰ ਲੈ ਕੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਸਫਾਈ ਨੂੰ ਪਹਿਲ ਦੇ ਰਹੇ ਹਾਂ ਤੇ ਕੰਮਕਾਰ ਜਿਹੜਾ ਸਫਾਈ ਦਾ ਵੀ ਪੂਰਾ ਕਰਿਆ ਜਾਵੇਗਾ ਤੇ ਕਿਸਾਨਾਂ ਦੇ ਨਾਲ ਇਸੇ ਤਰ੍ਹਾਂ ਡਟੇ ਰਹਾਂਗੇ। ਸ਼ੰਭੂ ਬੈਰੀਅਲ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।